ਭਰਾਹਾਂ ਨੂੰ ਸਾਡਾ ਧੱਕਾ ਧੱਕਾ ਮਾਰਦਾ ਧੱਕਾ ਨਹੀਂ ਮਾਰਿਆ ਤੇਰੇ ਵਾਸਤੇ ਵੀ ਆ ਜਾ ਰਿਹਾ ਤੁਹਾਡੇ ਵਾਸਤੇ ਵੀ ਜਾਣ ਆ ਰਿਹਾ ਮੈਨੂੰ ਸਵਾਲ ਕਰ ਦੇ 14 'ਚ ਵੋਟ ਪਾਈ ਤੁਸੀਂ ਇਸ ਕਰਕੇ ਵੀ ਤੁਸੀਂ ਕਾਂਗਰਸ ਪਾਰਟੀ ਦੇ ਖਿਲਾਫ ਬੋਲਦੇ ਸੀ ਅਸੀਂ ਵੋਟ ਪਾਈ 19 'ਚ ਤੁਸੀਂ ਆਜ਼ਾਦ ਖੜੇ ਤੁਸੀਂ ਹਾਰ ਗਏ ਬਿਲਕੁਲ ਬੜੀਆਂ ਵੀਡੀਓ ਨੇ ਤੁਸੀਂ ਕਾਂਗਰਸ ਪਾਰਟੀ ਦੇ ਖਿਲਾਫ ਬੋਲਿਆ ਐਸਾ ਕੀ ਹੋ ਗਿਆ ਵੀ ਬਦਲ ਗਿਆ ਮੋਦੀ ਆ ਗਿਆ ਨਹੀਂ ਮੈਂ ਮੰਨ ਗਿਆ ਮਤਲਬ ਸਾਡਾ ਭਰੋਸਾ ਕੀ ਸੀ ਤੁਸੀਂ ਪਾਰਟੀ ਬਦਲ ਲਈ ਸਾਡਾ ਭਰੋਸਾ ਕਿੱਥੇ ਗਿਆ ਚਲੋ ਦੂਜੀ ਬੇਨਤੀ ਛੋਟੀ ਜੀ ਇੱਕ ਛੋਟੀ ਜੀ ਬੇਨਤੀ ਛੋਟੀ ਜੀ ਬੇਨਤੀ ਉਹ ਖੜ ਜਾ ਭਾਈ ਐਡਾ ਕਾਲਾ ਨਾ ਪੈ ਖੜ ਜਾ ਗਾਂਧੀ ਸਾਹਿਬ ਮੈਂ ਵੀ ਦੂਜੀ ਬੇਨਤੀ 84 ਸਾਡੇ ਸਿੱਖਾਂ ਦਾ ਘਾਣ ਹੋਇਆ ਸੱਜਣ ਕੁਮਾਰ ਟਾਟਲਰ ਵਰਗਿਆਂ ਨੇ ਕੀਤਾ ਤੁਸੀਂ ਆ ਗਏ ਹੋ ਕਿ ਤੁਸੀਂ ਸਾਡਾ ਸਾਥ ਦੋਗੇ ਸਾਨੂੰ ਇਨਸਾਫ ਦਿਵਾਓਗੇ ਤੁਸੀਂ ਛੱਡੋ ਆ ਰਹੇ ਸੱਸ ਤੁਸੀਂ ਸਿੱਖਾਂ ਨੂੰ ਇਨਸਾਫ ਦਿਵਾਓਗੇ ਤੁਸੀਂ ਸਿੱਖਾਂ ਨੂੰ ਇਨਸਾਫ ਤੁਸੀਂ ਸਿੱਖਾਂ ਨੂੰ ਵਾਪਸ ਦੇਵਾਂਗੇ ਪਰਵਾਨਾ ਛੱਡੋ ਭਾਈ ਭਰਾ ਨੂੰ ਤੂੰ ਸਾਡਾ ਧੱਕਾ ਮਾਰਦਾ ਧੱਕਾ ਨਹੀਂ ਮਾਰਿਆ